ਬਾਬਾ ਜੀ, ਗੁਜ਼ਾਰਾ ਹੋ ਜਾਂਦਾ? ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਤੁਹਾਡੇ ਕੋਲ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਗੁਜ਼ਾਰਾ ਤਾਂ ਵੀਰ ਜੀ ਹੁਣ ਬੜੀ ਮੁਸ਼ਕਲ ਨਾਲ ਹੋ ਰਿਹਾ, ਸਹੀ ਪੁੱਛਣਾ। ਪਹਿਲਾਂ ਚਲੋ ਕੰਮ ਕਾਰ ਸੀਗੇ, ਆ ਜਦੋਂ ਦਾ ਲੋਕਡਾਊਨ ਲੱਗਿਆ ਉਹ ਤੋਂ ਬਾਅਦ ਤਾਂ ਕੰਮ ਥੱਲੇ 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 ਹੀ ਗਿਆ। ਹੁਣ ਤਾਂ ਇੱਕ ਮਤਲਬ ਕਿ ਟਾਈਮ ਪਾਸ ਆ, ਚਲੋ ਕਈ ਵਾਰ ਦੁਕਾਨਦਾਰੀ ਬਣੀ ਹੋਈ ਆ, ਕਹਿੰਦੇ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਜੀ। ਉਹ ਮੇਰੇ ਕੋਲ ਇੱਕ ਬੰਦਾ ਆਉਂਦਾ, ਉਹਦੀਆਂ 7 ਡੈਰੀਆਂ ਸਰ ਹੈਬੋਵਾਲ ਦੇ ਵਿੱਚ। ਮੈਂ ਵੈਸੇ ਆਪਣੀ ਤਾਰੀਫ ਨਹੀਂ ਕਰਦਾ, ਉਹ ਸਪੈਸ਼ਲ ਇੱਥੇ ਪੀ ਕੇ ਜਾਂਦਾ ਇਹ ਭਾਈ ਸਾਹਿਬ ਨੂੰ ਦਿਖਾਇਆ ਹੋਇਆ।
ਅੱਛਾ।
ਉਹ ਕਹਿੰਦਾ ਨਹੀਂ ਬਾਬਾ ਤੇਰੇ ਕੋਲ lassi ਪੀ ਕੇ, ਚਾਹੇ ਉਹ 4 ਬੰਦੇ ਆ, ਚਾਹੇ 2 ਆ, ਚਾਹੇ 3। ਸਾਡੀ ਮਤਲਬ ਇੱਥੇ ਦੁਕਾਨ ਤਾਂ ਬਹੁਤ ਵਧੀਆ ਬਣੀ ਸੀ ਸਰ, ਪਹਿਲਾਂ ਮੈਂ ਤੁਹਾਨੂੰ ਦੱਸਦਾ। ਤੇ ਇੱਥੇ ਕਿਸੇ ਨੇ 2 ਵਾਰ ਅੱਗ ਲਾਤੀ ਦੁਕਾਨ ਤੇ। ਸਾਨੂੰ ਕੋਈ ਬੰਦਾ ਫੋਨ ਤੇ ਕਹਿੰਦਾ ਬਾਬਾ ਜੀ ਤੁਹਾਡੀ ਦੁਕਾਨ ਨੂੰ ਨਾ ਕਿਸੇ ਨੇ ਅੱਗ ਲਾਤੀ। ਮੈਂ ਯਾਰ ਮੈਂ ਅੱਧੀ ਰਾਤ ਉੱਠ ਕੇ ਆਇਆ, ਨਾਲ ਉਹ ਪ੍ਰਾਹੁਣਾ ਵੀ ਹੈਗਾ ਸਾਡਾ, ਦੇਖਿਆ ਭਾਜੀ ਰਾਖ। ਮੈਨੂੰ ਬਹੁਤ ਤਕਲੀਫ ਹੋਈ ਵੀ ਯਾਰ ਇੰਨੇ ਪੈਸੇ ਲੈ ਸੜ ਗਿਆ ਸਾਰਾ ਕੁਛ। ਚਲੋ ਉਹ ਵਾਹਿਗੁਰੂ ਦੀ ਆਸ ਰੱਖ ਕੇ ਅਸੀਂ ਹੌਸਲਾ ਨਹੀਂ ਛੱਡਿਆ। ਫਿਰ ਵੀ ਫਿਰ ਸਾਡਾ ਸਮਾਨ ਚੋਰੀ ਹੋ ਗਿਆ ਸਰ, ਫਿਰ ਵੀ ਅਸੀਂ ਦਿਲ ਨਹੀਂ ਛੱਡਿਆ। ਅਸੀਂ ਘਰ ਦੇ ਭਾਂਡੇ ਲੈ ਕੇ ਰੱਖ ਲਏ, ਚੱਲ ਦੇਖੀ ਜੇ ਇਹ ਵੀ ਲੈ ਗਿਆ ਤਾਂ ਫਿਰ ਦੇਖੀ ਜਾਊ।
ਮੁੰਡੇ ਤੁਹਾਨੂੰ ਕਦੇ ਨਹੀਂ ਪੁੱਛਦੇ ਹੈ ਨਾ ਫਿਰ ਕੀ ਕਰ ਰਹੇ ਹੋ, ਕੀ ਕੀਤਾ?
ਨਹੀਂ ਜੀ ਨਹੀਂ, ਮੁੰਡਾ ਕਦੇ ਨਹੀਂ ਪੁੱਛਦਾ। ਕੁੜੀਆਂ ਵਿਚਾਰੀਆਂ ਉਹ ਤਾਂ ਹੱਥ ਹੀ ਛਾਵਾਂ ਕਰ ਰਹੀਆਂ ਨੇ। ਹਾਂਜੀ, ਹੁਣ
ਕਦੇ ਤੁਹਾਨੂੰ ਜੇ ਦੁੱਖ ਤਕਲੀਫ ਹੋ ਜਾਵੇ ਫਿਰ?
ਨਾ ਨਾ ਕਦੀ ਉਹਨੇ ਪੁੱਛਿਆ ਨਹੀਂ ਵੀ ਤੂੰ ਕੀ ਕੀ ਕਰਦੇ ਹੋ। ਘਰੇ ਵੀ ਮੈਂ ਕਈ ਵਾਰ ਬਿਮਾਰ ਪਿਆ ਰਹਿਣਾ, ਆ ਬੰਦੇ ਖੜੇ ਇਹਨਾਂ ਨੂੰ ਪਤਾ, ਮੈਂ ਮਹੀਨਾ ਮਹੀਨਾ ਇੱਥੇ ਨਹੀਂ ਵੜਿਆ, ਦੁਕਾਨ ਬੰਦ ਰਹੀ ਹੈ, ਬਿਮਾਰ ਰਿਹਾ। ਉਹਨੇ ਨਹੀਂ ਅੱਜ ਤੱਕ ਪੁੱਛਿਆ, ਨਾ ਨੂੰਹ ਨੇ ਤੇ ਨਾ ਮੁੰਡੇ ਨੇ ਵੀ ਤੂੰ ਭਾਈ ਬਿਮਾਰ ਹੈ, ਦਵਾਈ ਲਿਆ ਦੀਏ, ਪਾਣੀ ਪੀਣਾ ਨਾ। ਉਹ ਕੁੜੀ ਸਾਡੀ ਬਿਮਾਰ ਸੀ, ਉਹਨੂੰ ਥੋੜ੍ਹਾ ਪੀਲੀਆ ਜਿਹਾ ਹੋਇਆ ਸੀਗਾ, ਉਹ ਵਿਚਾਰੀ ਨੇ ਉੱਠ ਕੇ ਆਉਣਾ, ਪਾਣੀ ਦੇ ਹੋਏ, ਦਵਾਈ ਖਾ ਹੋਏ।
ਡਬਲ ਹੀ ਲਿਆਓ।
ਮੈਂ ਤਾਂ ਹੀ ਕਹਿੰਦਾ ਵੀ ਕਹਿੰਦੇ ਵੀ ਧੀਆਂ ਦਰਦ ਵੰਡਾਉਂਦੀਆਂ ਨੇ, ਪੁੱਤ ਜਿਹੜੇ ਜ਼ਮੀਨਾਂ ਬਣਾਉਂਦੇ।
ਜ਼ਮੀਨਾਂ ਬਣਾਉਂਦੇ ਨੇ।
ਹਾਂਜੀ,
ਤੇ ਬਾਬਾ ਜੀ, ਗੁਜ਼ਾਰਾ ਹੋ ਜਾਂਦਾ? ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਤੁਹਾਡੇ ਕੋਲ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਗੁਜ਼ਾਰਾ ਤਾਂ ਵੀਰ ਜੀ ਹੁਣ ਬੜੀ ਮੁਸ਼ਕਲ ਨਾਲ ਹੋ ਰਿਹਾ, ਸਹੀ ਪੁੱਛਣਾ। ਪਹਿਲਾਂ ਚਲੋ ਕੰਮ ਕਾਰ ਸੀਗੇ, ਆ ਜਦੋਂ ਦਾ ਲੋਕਡਾਊਨ ਲੱਗਿਆ ਉਹ ਤੋਂ ਬਾਅਦ ਤਾਂ ਕੰਮ ਥੱਲੇ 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 ਹੀ ਗਿਆ। ਹੁਣ ਤਾਂ ਇੱਕ ਮਤਲਬ ਕਿ ਟਾਈਮ ਪਾਸ ਆ, ਚਲੋ ਕਈ ਵਾਰ ਦੁਕਾਨਦਾਰੀ ਬਣੀ ਹੋਈ ਆ, ਕਹਿੰਦੇ ਗਲ ਪਿਆ ਢੋਲ ਵਜਾਉਣਾ ਹੀ ਪੈਣਾ।
ਪੈਣਾ।
ਹਾਂਜੀ, ਇਹ ਤੋਂ ਬਾਅਦ ਅਸੀਂ ਕੰਮ ਕੋਈ ਹੋਰ ਕਰ ਨਹੀਂ ਸਕੇ ਕਿਉਂਕਿ ਉਮਰ ਵੀ ਜ਼ਿਆਦਾ ਹੋ ਗਈ ਆ। ਠੀਕ ਹੈ ਜੀ, ਇਸ ਕਰਕੇ ਅਸੀਂ ਕਹਿੰਦੇ ਇਹ ਆਪਣਾ ਕੰਮ ਛੱਡਣਾ ਨਹੀਂ। ਹੁਣ ਜਿਵੇਂ ਗਾਹਕ ਕਸਟਮਰ ਸਾਡਾ ਖੁਸ਼ ਹੋ ਗਿਆ ਪੀ ਕੇ, ਇੱਦਾਂ ਵੀ ਮੰਨਿਓ ਯਾਰ ਅਗਲੇ ਨਾਲ ਤਮੰਨਾ ਵੀ ਖੁਸ਼ ਹੋ ਜਾਂਦੀ ਆ ਆਪਦੀ।
ਤੁਹਾਨੂੰ ਡਬਲ ਕੁਛ ਹੁੰਦਾ।
ਹਾਂਜੀ, ਉਹ ਮੇਰੇ ਕੋਲ ਇੱਕ ਬੰਦਾ ਆਉਂਦਾ, ਉਹਦੀਆਂ 7 ਡੈਰੀਆਂ ਸਰ ਹੈਬੋਵਾਲ ਦੇ ਵਿੱਚ। ਮੈਂ ਵੈਸੇ ਆਪਣੀ ਤਾਰੀਫ ਨਹੀਂ ਕਰਦਾ, ਉਹ ਸਪੈਸ਼ਲ ਇੱਥੇ ਪੀ ਕੇ ਜਾਂਦਾ ਇਹ ਭਾਈ ਸਾਹਿਬ ਨੂੰ ਦਿਖਾਇਆ ਹੋਇਆ।
ਅੱਛਾ।
ਉਹ ਕਹਿੰਦਾ ਨਹੀਂ ਬਾਬਾ ਤੇਰੇ ਕੋਲ lassi ਪੀ ਕੇ, ਚਾਹੇ ਉਹ 4 ਬੰਦੇ ਆ, ਚਾਹੇ 2 ਆ, ਚਾਹੇ 3। ਹਾਂਜੀ ਸਰ,
ਤੇ ਲੋਕ ਜਿਹੜੇ ਆਉਂਦੇ ਨੇ ਉਹ ਕਿਵੇਂ ਦਾ ਰਿਸਪੌਂਸ ਦਿੰਦੇ ਨੇ ਤੁਹਾਨੂੰ ਕਿ ਬਾਬਾ ਜੀ?
ਉਹ ਦੇਖੋ ਹੁਣ ਲੋਕ ਇਸ ਟਾਈਮ ਜਿਹੜੇ ਕਈ ਆ ਕੇ ਇੱਦਾਂ ਦੇ ਬੰਦੇ ਵੀ ਹੈਗੇ ਆ, ਉਹ ਜਿਵੇਂ ਮੈਂ ਲਿਖ ਕੇ ਲਾਇਆ ਵੀ ਰਸਤਾ ਪੁੱਛਣ ਵਾਲਾ, ਹਾਂਜੀ, ਉਹ ਕਹਿੰਦਾ ਹੈਲੋ ਇੱਧਰ ਆਈ, ਭਾਵੇਂ ਮੇਰੇ ਵਰਗਾ ਸਰਦਾਰ ਬੰਦਾ ਤੇ ਜਾਵੇ। ਹਾਂਜੀ, ਪਰ ਅਸੀਂ ਕਹਿੰਦੇ ਵੀ ਸਾਡੀ ਇੱਜ਼ਤ ਕਰੋ ਤੇ ਅਸੀਂ ਤੁਹਾਡੀ ਡਬਲ ਇੱਜ਼ਤ ਕਰਾਂਗੇ। ਠੀਕ ਹੈ ਜੀ।
ਅੱਛਾ ਜੀ, punjab ਹੈ, punjab ਦੇ ਤੁਸੀਂ ਵੀ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ।
ਜੀ
ਕੋਈ ਪੰਜਾਬੀ ਆਉਂਦਾ ਹੈ, ਤੁਹਾਨੂੰ ਕਦੇ ਪੁੱਛਦਾ ਨਹੀਂ ਕਿ ਵੀ ਤੁਸੀਂ ਵੀ ਸਾਡੇ ਬਾਈ ਹੋ ਤੇ ਤੁਸੀਂ ਇੱਥੇ ਕਿਵੇਂ ਪਹੁੰਚ ਗਏ ਆ, ਤੁਸੀਂ ਸਰਦਾਰ ਹੋ?
ਨਹੀਂ, ਕਿਸੇ ਨੂੰ ਤਕਰੀਬਨ ਕੋਈ ਆ ਬੰਦਾ ਜਾਣਕਾਰੀ ਲੈਂਦਾ।
ਹੂੰ
ਜਾਂ ਇੱਕ ਵਾਰੀ ਆਏ ਸੀਗੇ ਭਾਈ ਸਾਹਿਬ ਵੱਡੀ ਸਾਰੀ ਕਾਰ ਲੈ ਕੇ, ਉਹਨਾਂ ਨੇ ਵੀਡੀਓ ਬਣਾਈ ਸੀਗੀ, ਫਿਰ ਉਹਨਾਂ ਨੇ ਇਸ਼ਤਿਹਾਰ ਵਗੈਰਾ ਆਪ ਪੋਸਟਰ ਵੀ ਬਣਾਏ ਸੀਗੇ ਮੇਰੇ ਸਾਰੇ ਉਹਨਾਂ ਨੇ।
ਹੂੰ
ਉਹ ਮੈਂ ਘਰੇ ਉਹਦੀ ਥੋੜ੍ਹੀ ਫੋਟੋ ਮੇਰੀ ਗਲਤ ਹੋ ਗਈ ਤੇ ਉਹ ਫੋਟੋ ਸਹੀ ਕਰਾ ਕੇ ਫਿਰ ਲਾਵਾਂਗੇ, ਫਿਰ ਤੁਸੀਂ ਦੇਖ ਲਿਓ ਇੱਕ ਵਾਰੀ ਆ ਕੇ।
ਹੂੰ ਹੂੰ। ਅੱਛਾ, ਇੱਕ ਤੁਸੀਂ ਇੱਥੇ ਇਹ ਵੀ ਲਾਇਆ ਸੀ, ਦੇਖਿਆ ਵੀ ਕੈਮਰਾ ਸਾਨੂੰ ਨਜ਼ਰ ਨਹੀਂ ਰਿਹਾ ਵੀ ਕੈਮਰਾ, ਤੁਸੀਂ ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋ।
ਹਾਂਜੀ, ਬੜਾ ਹਾਂਜੀ ਹਾਂਜੀ, ਇਹ ਲਾਇਆ ਜ਼ਰੂਰ ਆ ਜੀ, ਇਹ ਪਬਲਿਕ ਦੇ ਦੇਖਣ ਵੀ ਕੋਈ ਸ਼ਰਾਰਤ ਨਾ ਕਰੇ।
ਹੂੰ
ਅਸਲ ਕੈਮਰਾ ਤੇ ਪਰਮਾਤਮਾ ਦਾ, ਉਹ ਵਾਹਿਗੁਰੂ ਦਾ।
ਹੂੰ ਹੂੰ
ਉਸ ਤੋਂ ਇਲਾਵਾ ਕੋਈ ਸਾਡਾ ਕੈਮਰਾ ਉਹ ਤਾਂ ਵੱਡੇ ਵੱਡਿਆਂ ਨੂੰ ਕੈਚ ਕਰ ਦਿੰਦਾ।
ਹੂੰ
ਠੀਕ ਹੈ ਜੀ। ਇਹਦਾ ਲੋਕਾਂ ਨੂੰ ਇੱਕ ਡਰਾਵਾ, ਤੁਹਾਨੂੰ ਪਤਾ ਹੀ ਇੱਥੇ ਲੁੱਟ ਖੋਹ ਕਿੰਨੀ ਹੁੰਦੀ ਸੀ ਤੇ ਚੋਰੀ ਛੱਪਾ ਕਿੰਨਾ ਹੁੰਦਾ, ਇਸ ਕਰਕੇ ਉਹ ਡਰ ਆਵੇ, ਅਗਲਾ ਦੇਖ ਕੇ ਕਹਿੰਦਾ ਯਾਰ ਉਹ ਕੈਮਰਾ ਦੇਖਦਾ ਨਾ ਯਾਰ।
ਹੂੰ। ਹਾਂ, ਪਰ ਅਸਲ ਦੇ ਵਿੱਚ ਉਹ ਜਿਹੜਾ ਕੈਮਰਾ ਹੈਗਾ ਉਹ ਪ੍ਰਮਾਤਮਾ ਵਾਲਾ ਹੈ।
ਪਰਮਾਤਮਾ ਦਾ, ਉਹ ਅਸਲ ਮਾਲਕ ਦਾ, ਉਸ ਵਾਹਿਗੁਰੂ ਦਾ ਹੈ।
ਹਾਂ, ਪਰ ਉਹ ਜਦੋਂ ਸਜ਼ਾ ਦਿੰਦਾ ਨਾ, ਫਿਰ ਉਹ ਫਿਰ ਬੰਦੇ ਨੂੰ ਸਮਝਾ ਦਿੰਦਾ ਕਿ ਵੀ ਇਹ ਗਲਤੀ ਕਰਕੇ ਆਇਆ ਤੂੰ।
ਹਾਂਜੀ, ਸਮਝਾ ਹਾਂਜੀ, ਉਹ ਦੇਖ ਲੈਂਦਾ ਵੀ ਇਹਦੀ ਕੀ ਕਰਤੂਤ ਕੀਤੀ, ਉਹ ਬੰਦੇ ਦੀ ਰੇਹੜੀ 'ਤੇ ਕੀ ਕਰਕੇ ਆਇਆ, ਉਹ ਫਿਰ ਆਪ ਹੀ ਨਹੀਂ ਅਸਲ।
ਹੂੰ
ਅਸੀਂ ਕਹਿੰਦੇ ਭਰਾਵਾ ਜੋ ਕਰ ਗਿਆ ਠੀਕ ਆ, ਸਾਡੀ ਤਾਂ ਬੇਨਤੀ ਤੇਰੇ ਅੱਗੇ, ਬਾਕੀ ਉਹ ਬੈਠਾ ਉਹ ਆਪ ਹੀ ਦੇਖ ਲੈਂਦਾ।
ਹੂੰ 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 ਹੂੰ
ਫਿਰ ਜੇ ਆਪਾਂ ਉਹਨਾਂ ਨਾਲ ਲੜਾਂਗੇ ਭਿੜਾਂਗੇ ਕੀ ਫਾਇਦਾ, ਉਹ ਸਾਨੂੰ ਕੁਛ ਕਹੂਗਾ, ਬੰਦਾ ਚੰਗਾ ਅਸੀਂ ਉਹਨੂੰ ਕਵਾਂਗੇ।
ਹੂੰ।
ਠੀਕ ਹੈ ਜੀ।
ਵਾਈਫ ਹੈਗੀ ਤੁਹਾਡੀ?
ਹਾਂਜੀ ਹਾਂਜੀ, ਮੇਰੀ ਵਾਈਫ ਵਿਚਾਰੀ ਚੁੱਲ੍ਹੇ 'ਤੇ ਬਹਿੰਦੀ ਹੈ, ਰੋਟੀ ਪਾਣੀ ਬਣਾਉਂਦੀ ਆ।
ਵਾਈਫ? ਹੂੰ
ਉਹ ਮਿਸਤਰੀ ਆਏ ਘਰੇ ਕਰਕੇ ਨਹੀਂ ਆਏ, ਅੱਜ ਉਹਨਾਂ ਨੇ ਆਉਣਾ ਸੀਗਾ, ਹੁਣ ਕੱਲ੍ਹ ਨੂੰ ਆਉਣਗੇ।
ਹੂੰ ਹੂੰ। ਤੁਹਾਡਾ ਕਿੰਨਾ ਕੁ ਸਹਿਯੋਗ ਦਿੰਦੇ ਆ
ਘਰ ਵਾਲੇ ਨਾ ਬੜਾ ਤੇ ਉਹ ਸੰਜੋਗ ਤਾਂ ਕਾਫੀ ਜੀ ਆਪਣਾ ਉਹਨਾਂ ਨਾਲ।
ਘਰ ਵਾਲੇ? ਹਾਂ। ਹੂੰ
ਹਾਂਜੀ, ਸਾਡੀ ਮਤਲਬ ਇੱਥੇ ਦੁਕਾਨ ਤਾਂ ਬਹੁਤ ਵਧੀਆ ਬਣੀ ਸੀ ਸਰ, ਪਹਿਲਾਂ ਮੈਂ ਤੁਹਾਨੂੰ ਦੱਸਦਾ।
ਹੂੰ ਹੂੰ।
ਤੇ ਇੱਥੇ ਕਿਸੇ ਨੇ ਦੋ ਵਾਰ ਅੱਗ ਲਾਤੀ ਦੁਕਾਨ 'ਤੇ। ਰੇਹੜੀ ਮੇਰੀ ਵਧੀਆ ਬਣੀ ਸੀ 25-30 ਹਜ਼ਾਰ ਦੀ, ਅਗਲਾ ਦੂਰੋਂ ਖੜ੍ਹ ਕੇ ਦੇਖਦਾ ਯਾਰ ਹੈ ਕੋਈ ਗੱਲਬਾਤ।
ਤੁਹਾਡੀ ਦੁਕਾਨ ਤੇ? ਹੂੰ
ਹਾਂਜੀ, ਤੇ ਉਹ ਇੱਥੇ ਮੈਂ ਸਾਡੇ ਆਇਆ ਸੀ, ਮੇਰਾ ਸਾਡੂ ਬਾਹਰੋਂ ਸਾਡੂ ਆਇਆ ਤੇ ਉਹ ਕਹਿੰਦਾ ਯਾਰ ਭਾਜੀ ਆਇਆ, ਮੈਂ ਕਹਿੰਦਾ ਇੰਨੀ ਦੂਰੋਂ ਆਇਆ ਵੀ ਤੂੰ ਆ ਕੇ ਮਿਲ ਲਾ।
ਹੂੰ ਹੂੰ
ਮੈਂ ਕਿਹਾ ਯਾਰ ਅਗਲਾ ਕਹੂਗਾ ਇੰਨੀ ਦੂਰੋਂ ਆਇਆ ਮੈਂ, ਤੂੰ ਆਇਆ। ਦੀਵਾਲੀ ਦੇ ਦਿਨ ਸੀ ਉਦੋਂ ਵੀ।
ਹੂੰ
ਮੈਂ ਗਿਆ, ਮਗਰੋਂ ਪਤਾ ਨਹੀਂ ਕਿਸੇ 12-1 ਵਜੇ ਨਾਲ ਤੀਲੀ ਤੁਲੀ ਲਾਤੀ। ਇਹ ਰੇਹੜੀ ਸਿੱਧੀ ਖੜੀ ਆ, ਜੇ ਅੱਗ ਲੱਗ ਗਈ ਇਹ ਖੜੀ ਰਹਿਣੀ ਚਾਹੀਦੀ ਸੀ, ਢਾਂਚਾ ਤਾਂ ਖੜਾ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਇਹ ਮੁੱਦਾ ਹੋਇਆ ਸਾਰਾ ਕੁਝ ਲੱਕੜਾਂ ਲੁੱਕੜਾਂ। ਸਾਨੂੰ ਕੋਈ ਬੰਦਾ ਹੁਣ ਤਾਂ ਕਹਿੰਦਾ ਬਾਬਾ ਜੀ ਤੁਹਾਡੀ ਦੁਕਾਨ ਨੂੰ ਨਾ ਕਿਸੇ ਨੇ ਅੱਗ ਲਾਤੀ।
ਹੂੰ
ਮੈਂ ਯਾਰ ਮੈਂ ਅੱਧੀ ਰਾਤ ਉੱਠ ਕੇ ਆਇਆ, ਨਾਲ ਉਹ ਪ੍ਰਾਹੁਣਾ ਵੀ ਹੈਗਾ ਸਾਡਾ, ਦੇਖਿਆ ਭਾਜੀ ਰਾਖ।
ਹੂੰ
ਮੈਨੂੰ ਬਹੁਤ ਤਕਲੀਫ ਹੋਈ ਵੀ ਯਾਰ ਇੰਨੇ ਪੈਸੇ ਲੈ ਸੜ ਗਿਆ ਸਾਰਾ ਕੁਛ।
ਹੂੰ
ਚਲੋ ਉਹ ਵਾਹਿਗੁਰੂ ਜੀ ਆਸ ਰੱਖ ਕੇ ਅਸੀਂ ਹੌਸਲਾ ਨਹੀਂ ਛੱਡਿਆ। ਫਿਰ ਵੀ ਫਿਰ ਸਾਡਾ ਸਮਾਨ ਚੋਰੀ ਹੋ ਗਿਆ ਸਰ, ਫਿਰ ਦੁਬਾਰਾ ਚੋਰੀ ਹੋ ਗਿਆ।
ਹੂੰ। ਫਿਰ ਦੁਬਾਰਾ ਸ਼ੁਰੂ ਹੋ ਗਿਆ। ਹੂੰ ਹੂੰ
ਫਿਰ ਵੀ ਅਸੀਂ ਦਿਲ ਨਹੀਂ ਛੱਡਿਆ, ਅਸੀਂ ਘਰ ਦੇ ਭਾਂਡੇ ਲਿਆ ਕੇ ਰੱਖ ਲਏ, ਚੱਲ ਦੇਖੀ ਜੇ ਇਹ ਵੀ ਲੈ ਗਿਆ ਤਾਂ ਫਿਰ ਦੇਖੀ ਜਾਊ।
ਹੂੰ।
ਹੁਣ ਉਹ ਘਰ ਦੇ ਭਾਂਡਿਆਂ ਦਾ ਟਾਈਮ ਪਾਸ ਕਰਦੇ ਆ।
ਮਨ ਭਾਰਾ ਹੁੰਦਾ ਕਦੇ ਸੋਚ ਕੇ ਸਾਰੀਆਂ ਚੀਜ਼ਾਂ?
ਹੋਈ ਤਾਂ ਜੀ ਮੈਨੂੰ ਦੁੱਖ ਲੈ ਤਕਲੀਫ ਹੋਈ ਹੋਵੇ ਤੇ ਮਨ ਭਾਰਾ ਨਹੀਂ ਹੋਏਗਾ ਫਿਰ, ਆਹ ਗੱਲ ਆ।
ਹਾਂ, ਕਿਉਂਕਿ ਇੱਕੋ ਇੱਕ ਸਹਾਰਾ ਤੁਹਾਡਾ। ਹੂੰ। ਕੋਈ ਨਹੀਂ ਬਾਪੂ ਜੀ, ਨਾਲ ਆ ਤੁਹਾਡੇ, ਸਾਡੀ ਜਦੋਂ ਲੋੜ ਪਈ ਸਾਨੂੰ ਦੱਸ ਦਿਆ ਕਰੋ, ਠੀਕ ਹੈ?
ਜੀ ਸਰ, ਓਕੇ।
ਤੇ ਕਦੇ ਕੋਈ ਰਿਸ਼ਤੇਦਾਰਾਂ ਨੇ ਨਹੀਂ ਪੁੱਛਿਆ ਤੁਹਾਨੂੰ?
ਨਾ ਨਾ ਸਰ, ਰਿਸ਼ਤੇਦਾਰ ਸਾਡੇ ਤਕਰੀਬਨ ਜਿਹੜੇ ਮੇਰੇ ਵਾਈਫ ਦੇ ਨਾਲ ਰਿਸ਼ਤੇਦਾਰੀ ਸਾਡੀ, ਉਹ ਦੂਰ ਰਹਿੰਦੇ ਆ, ਉਹਨਾਂ ਦਾ ਆਪਾਂ ਦੂਰੋਂ ਆਣਾ ਜਾਣਾ ਰੱਖਿਆ। ਕਹਿੰਦੇ ਸਹੁਰਿਆਂ ਨਾਲ ਮਿਲ ਵਰਤ ਘੱਟ ਹੀ ਰੱਖਣਾ ਚਾਹੀਦਾ। ਇੱਧਰ ਸਾਡੇ ਕੋਲ ਹੈ ਨਹੀਂ, ਸਿਸਟਮ ਨਹੀਂ ਸੀਗੀ, ਉਹ ਪੂਰੀ ਹੋ ਗਈ। ਇੱਕ ਭਾਂਜਾ ਸਾਡਾ, ਉਹ ਤਾਂ ਵਿਚਾਰਾ ਰੰਗ ਪੇਂਟ ਪੂੰਟ ਦਾ ਕੰਮ ਕਰਦਾ, ਉਹ ਠੀਕ ਠਾਕ ਹੀ ਆਪਣੀ ਜਗ੍ਹਾ, ਉਹਨਾਂ ਆਪਣੀ ਕੋਈ ਗੱਲਬਾਤ ਨਹੀਂ। ਹਾਂਜੀ।
ਫਿਰ ਦੁੱਖ ਤਕਲੀਫ ਕਿਹਨੂੰ ਦੱਸਦੇ ਹੋ ਹੁਣ?
ਦੁੱਖ ਤਕਲੀਫ ਅਸੀਂ ਆਪਾਂ ਮੀਆਂ ਬੀਬੀ ਮੈਂ ਕਰ ਲੈਂਦੇ ਆ, ਤੁਹਾਨੂੰ ਦੱਸਿਆ ਵੀ ਦੋ ਬੇਟੀਆਂ ਉਹ ਦੇਖ ਲੈਂਦੀ, ਬਸ ਹੋਰ ਕੁਛ ਨਹੀਂ ਆ। ਜੱਟ ਝਾਲੀ ਜਾਂ ਕਈ ਕਈ ਦਿਨ ਬੁਖਾਰ ਚੜ੍ਹਦਾ ਰਹਿੰਦਾ, ਫਿਰ ਆਜੀ ਦਾ ਵੀ ਇਹ ਕਹਿੰਦਾ ਯਾਰ ਤੂੰ ਬਾਬਾ ਆਰਾਮ ਕਰ ਲੈਂਦਾ। ਹੁਣ ਕੱਲ੍ਹ ਇਹਨੂੰ ਪੁੱਛੋ, ਮੈਂ ਛੁੱਟੀ ਕਰ ਗਿਆ ਸੀ, ਮੈਨੂੰ ਬੁਖਾਰ ਚੜ੍ਹਿਆ ਸੀ ਬਹੁਤ ਜ਼ਿਆਦਾ, ਜਦੋਂ ਚੜ੍ਹ ਜਾਂਦਾ ਫਿਰ ਮੈਂ ਛੁੱਟੀ ਕਰਦਾ ਵੀ ਨਹੀਂ ਯਾਰ ਦੁਕਾਨਦਾਰੀ ਖਰਾਬ ਹੁੰਦੀ ਆ। ਹਾਂ ਸਰ।
ਕਰਨਾ ਹੀ ਕਰਨਾ ਹੈ, ਨਹੀਂ ਤਾਂ ਗੁਜ਼ਾਰਾ ਕਿਵੇਂ ਹੋਊਗਾ?
ਜੀ, ਗੁਜ਼ਾਰਾ ਇਹ ਤੋਂ ਬਗੈਰ ਗੁਜ਼ਾਰਾ ਹੈ ਨਹੀਂ ਸਰ। ਨਾ ਕਿਸੇ ਨੇ ਸਹਾਇਤਾ ਅਜੇ ਤੱਕ ਕੀਤੀ ਆ। ਲੋਕਡਾਊਨ ਵੀ ਰਿਹਾ, ਸਭ ਕੁਝ ਰਿਹਾ, ਕਿਸੇ ਨੇ ਅਜੇ ਤੱਕ ਸਹਾਇਤਾ ਨਹੀਂ ਕੀਤੀ, ਨਾ ਕਿਸੇ ਪ੍ਰਧਾਨ, ਨਾ ਕਿਸੇ ਮੰਤਰੀ ਨੇ, ਨਾ ਕਿਸੇ ਸਰਪੰਚ ਨੇ, ਨਾ ਕਿਸੇ ਹੋਰ। ਕਈ ਬੰਦੇ ਹੀ ਕਹਿੰਦੇ ਆ ਕੇ ਸਾਥ ਤੇਰੀ ਯਾਰ ਆਹ ਕਰਾਂਗੇ ਉਹ ਕਰਾਂਗੇ, ਕੋਈ ਨਹੀਂ ਆਇਆ ਅਜੇ ਤੱਕ, ਕੋਈ ਨਹੀਂ ਆਇਆ ਸਰ।
ਕਿਸੇ ਨੇ ਵੀ ਨਹੀਂ ਬਾਂਹ।
ਲੋਕਡਾਊਨ 'ਚ ਮੈਂ ਖੜਾ ਰਿਹਾ ਇੱਥੇ, ਲੋਕਡਾਊਨ 'ਚ ਹੀ ਮੈਂ ਰੇਹੜੀ ਲਾਉਂਦਾ ਰਿਹਾ, ਕਰਫਿਊ ਲੱਗਦਾ ਰਿਹਾ, ਤਾਂ ਹੀ ਮੈਂ ਲਾਉਂਦਾ ਰਿਹਾ, ਪਰ ਕਿਸੇ ਨੇ ਸਹਾਇਤਾ ਨਹੀਂ ਕੀਤੀ ਅੱਜ ਤੱਕ।
ਤਾਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਪੀਣ ਆਉਂਦੇ ਨੇ, ਉਹਨਾਂ ਦਾ ਮਤਲਬ ਸੁਭਾਅ ਹੀ ਅਲੱਗ ਤਰੀਕੇ ਦਾ ਹੁੰਦਾ ਵੀ ਅਸੀਂ lassi ਪੀਣ ਜਾ ਰਹੇ ਹਾਂ। ਤੇ ਆ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੀ ਲੱਗਦੀ ਇਹਨਾਂ ਦੀ lassi? ਕਹਿੰਦੇ ਬਹੁਤ ਪੁਰਾਣੇ ਨੇ ਇਹ।
ਹਾਂਜੀ, ਇਹਨਾਂ ਦੀ lassi ਤਾਂ ਵਧੀਆ ਹੁੰਦੀ ਹੈ, ਮੈਂ ਦੇਖਿਆ ਹੈ, ਕਾਫੀ ਵਾਰ ਮੈਂ ਪੀ ਚੁੱਕਾ ਹੂੰ ਤੇ lassi ਇੱਕਦਮ ਘਰ ਵਰਗੀ ਹੁੰਦੀ ਹੈ, ਜਿਸ ਤਰ੍ਹਾਂ ਘਰ ਅਸੀਂ ਘਰ ਕੱਢਦੇ ਹਾਂ, ਬਿਲਕੁਲ ਐਸੀ ਹੁੰਦੀ ਹੈ। ਮੈਂ ਜਦੋਂ ਵੀ ਇੱਥੇ ਲੰਘਦਾ ਤਾਂ lassi ਪੀ ਕੇ ਜ਼ਰੂਰ ਜਾਂਦਾ ਪਾਪਾ ਜੀ ਕੋਲ, ਮੈਂ ਕਿਹਾ lassi ਬਣਾ ਦਿਓ, ਬਹੁਤ ਵਧੀਆ lassi ਹੁੰਦੀ ਹੈ ਇਹਨਾਂ ਦੀ।
ਕਿੰਨੇ ਟਾਈਮ ਤੋਂ ਤੁਸੀਂ ਇਹਨਾਂ ਕੋਲ ਰੈਗੂਲਰ ਆ ਰਹੇ ਹੋ?
ਮੈਨੂੰ ਹੋ ਗਏ 8-9 ਮਹੀਨੇ ਹੋ ਗਏ ਤੇ ਜਦੋਂ ਵੀ ਆਉਂਦਾ ਕਿ ਤੇ ਚਿੜੀਆਘਰ ਇੱਥੇ ਆਉਂਦਾ ਪੀਣੇ, ਜਦੋਂ lassi ਪੀ ਕੇ ਆਉਂਦਾ ਮੈਂ ਇਹਨਾਂ ਦੀ।
ਹੂੰ ਹੂੰ ਅੱਛਾ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ? ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ ਅੱਜ ਕੱਲ੍ਹ ਮਿਲਦੀਆਂ ਨਹੀਂ ਹੈਗੀਆਂ ਕਿਤੇ ਵੀ।
ਹਾਂਜੀ, ਨਹੀਂ ਮਿਲਦੀ, ਉਹੀਓ ਮਿਲਦੀ ਨਹੀਂ ਹੈ ਤੇ ਇਹ ਕਿ ਲੋਕੀ ਕੋਲਡ ਡਰਿੰਕ ਪੀਂਦੇ ਆ, ਉਸ ਤੋਂ ਵਧੀਆ ਇਹ ਚੀਜ਼ lassi ਪੀਓ ਤਾਂ ਫਾਇਦਾ ਕਰਦੀ ਹੈ ਚੀਜ਼ ਨੂੰ ਬਸ।
ਹੂੰ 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 ਵਧੀਆ ਹੈ।
ਹਾਂਜੀ, ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵਧੀਆ, ਕਦੀ ਅੱਜ ਤੱਕ ਨਹੀਂ ਉਹ ਆਰਾਮ ਨਾਲ ਕਦੇ ਪੈਸੇ ਹੋ ਤਾਂ ਦੋ, ਨਹੀਂ ਤਾਂ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ।
ਬਾਬਾ ਜੀ ਦਾ ਸੁਭਾਅ ਕਿਸ ਤਰ੍ਹਾਂ ਦਾ? ਹੂੰ ਅੱਛਾ, ਐਦਾਂ ਵੀ ਕਹਿ ਦਿੰਦੇ ਕਈ ਵਾਰੀ।
ਹਾਂਜੀ, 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 ਕੋਈ ਗੱਲ ਨਹੀਂ।
ਹਾਂ, ਲੇਕਿਨ ਪੀ ਕੇ ਜਾਓ, ਸਿਹਤ ਵਾਸਤੇ ਨਾ।
ਹਾਂਜੀ, ਠੀਕ ਹੈ, ਹਾਂਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ lassi ਇਹਨਾਂ ਦੀ।
ਹੂੰ ਹੂੰ ਠੀਕ।
ਹਾਂਜੀ।